ਅੱਜ ਦਿਖਾਉਣੇ ਆ ਤੁਹਾਨੂੰ ਰਾਮਪੁਰਾ ਫੂਲ ਦਾ T point. ਪਤਾ ਨਹੀਂ ਇੱਥੇ ਕਿੰਨੀਆਂ ਜਾਨਾਂ ਸ਼ਹੀਦ ਹੋ ਗਈਆਂ, ਪਰ ਪ੍ਰਸ਼ਾਸਨ ਨੇ ਕਦੇ ਵੀ ਇਸ ਵੱਲ ਗੌਰ ਨਹੀਂ ਕੀਤੀ। ਇੱਥੇ ਕੋਈ ਸਿਸਟਮ ਨਹੀਂ, ਲੋਕ ਜਾਨ ਜੋਖਮ ਦੇ ਵਿੱਚ ਪਾ ਕੇ ਇੱਕ ਦੂਜੇ ਪਾਸੇ ਲੰਘਦੇ ਨੇ। ਆਹ ਤੁਸੀਂ ਆਪ ਹੀ ਦੇਖ ਲਓ, ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ ਅਸੀਂ। ਆਪੋ ਆਪਣੇ ਮਤਲਬ ਕਿ ਜਾਨ ਜੋਖਮ 'ਚ ਪਾ ਕੇ ਹਰੇਕ ਬੰਦਾ ਲੰਘਦਾ ਹੈ। ਹੁਣ ਤੁਸੀਂ ਸਾਰਾ ਕੁਝ ਦੇਖੀ ਜਾਇਓ। ਕੋਈ ਸਿਸਟਮ ਹੀ ਨਹੀਂ ਆ ਯਾਰ, ਕੋਈ ਅਸੂਲ ਨਹੀਂ, ਕੋਈ ਕਾਨੂੰਨ ਨਹੀਂ, ਕੋਈ ਕਾਇਦਾ ਨਹੀਂ। ਇਹ ਤਾਂ ਜਿਵੇਂ ਕਹਿੰਦੇ ਆ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਸਾਨੂੰ ਤਾਂ ਰੱਬ ਹੀ ਵਸਾਈ ਜਾਂਦਾ ਹੈ, ਬਚਾਈ ਜਾਂਦਾ ਹੈ, ਨਹੀਂ ਤਾਂ ਸਾਡੀ ਕੋਈ ਜੂਨ ਨਹੀਂ ਹੈ ਯਾਰ। ਆਹ ਰਾਮਪੁਰਾ ਫੂਲ T point 'ਤੇ ਕਿੰਨੇ ਲੋਕ ਮਰ ਗਏ। ਜੇ ਕਿਤੇ ਇੱਕ ਬੰਦੇ ਦੀ ਜਾਨ ਚਲੀ ਜਾਵੇ, ਇੱਥੇ ਕਾਨੂੰਨ ਬਣ ਜਾਂਦੇ ਨੇ, ਸਾਰਾ ਇੰਡੀਆ ਹਿੱਲ ਜਾਂਦਾ, ਪਰ ਇੱਥੇ ਪਤਾ ਨਹੀਂ ਕਿੰਨੇ ਕੁ ਲੋਕ ਮਰ ਗਏ, ਕੋਈ ਉਹ ਨਹੀਂ। ਇੱਥੇ 30 ਦੀ ਸਪੀਡ ਹੈ, 30 ਜਾਂ 40 ਦੀ ਸਪੀਡ ਹੈ, ਲੋਕ 130 ਤੋਂ ਘੱਟ ਨਹੀਂ ਆਉਂਦੇ। ਕੋਈ ਹੰਪ ਨਹੀਂ, ਕੋਈ ਟ੍ਰੈਫਿਕ ਲਾਈਟ ਨਹੀਂ ਹੈ। ਘੱਟੋ ਘੱਟ ਟ੍ਰੈਫਿਕ ਲਾਈਟਾਂ ਹੀ ਲੱਗ ਜਾਣ। ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾਵਾਂਗੇ ਨਿਊਜ਼ੀਲੈਂਡ, ਉੱਥੋਂ ਦਾ T point ਦਿਖਾਵਾਂਗੇ ਨਿਊਜ਼ੀਲੈਂਡ ਦਾ। ਅੱਜ ਤੁਹਾਨੂੰ ਆਹ ਰਾਮਪੁਰੇ ਵਾਲਾ ਦਿਖਾਈ ਜਾਂਦੇ ਹੁਣ, ਇਸ ਤੋਂ ਅੱਗੇ ਇਹਦੇ ਵਿੱਚ ਹੀ ਦਿਖਾਵਾਂਗੇ ਅਸੀਂ ਨਿਊਜ਼ੀਲੈਂਡ ਦਾ T point. ਉਹ ਕਿਵੇਂ ਚੱਲਦਾ, ਆਪਣੇ ਨਾਲੋਂ ਵੱਧ ਟ੍ਰੈਫਿਕ ਹੈ ਤੇ ਆਪਣਾ ਕਿਵੇਂ ਚੱਲਦਾ ਹੈ, ਤੇ ਸਾਡੇ ਤੇ ਉਹਦੇ ਵਿੱਚ ਬਹੁਤ ਅੰਤਰ ਹੈ। ਤੁਸੀਂ ਹੌਲੀ ਹੌਲੀ ਦੇਖੀ ਜਾਓ, ਤੁਹਾਡੇ ਸਾਹਮਣੇ ਹੈ ਵੀ ਇਹ ਕਿਵੇਂ ਚੱਲਦਾ ਹੈ, ਕਿਵੇਂ ਟ੍ਰੈਫਿਕ ਚੱਲਦੀ ਹੈ। ਸਾਡਾ ਕੋਈ ਰਾਜਾ ਬਾਬੂ ਹੈਗਾ ਜਾਂ ਸਾਨੂੰ ਕੋਈ ਬਚਾਉਣ ਵਾਲਾ ਹੈਗਾ? ਇੱਥੇ ਸੜਕਾਂ ਦੇ ਉੱਤੇ ਮੌਤ ਹੀ ਨੱਚਦੀ ਆ। ਆਹ ਤੁਸੀਂ ਦੇਖ ਲਓ ਨਿਊਜ਼ੀਲੈਂਡ ਦਾ, ਕੋਈ ਡਿਸਓਬੇ ਨਹੀਂ ਕਰਦਾ। ਜਿੰਨੀ ਟ੍ਰੈਫਿਕ ਸਪੀਡ ਆ, ਉਨੀ ਸਪੀਡ ਵਰਤਣਗੇ, ਜਿੱਧਰ ਨੂੰ ਸਿਗਨਲ ਹੋਊਗਾ ਉੱਧਰ ਨੂੰ ਜਾਣਗੇ, ਦੂਜੇ ਪਾਸੇ ਕਦੇ ਨਹੀਂ ਜਾਂਦੇ ਲੋਕ। ਕਦੇ ਕੋਈ ਐਕਸੀਡੈਂਟ ਨਹੀਂ ਹੁੰਦਾ। ਜਿੰਨੇ ਆਪਣੇ ਆਹ T point 'ਤੇ ਮਰੇ ਆ, ਓਨੇ ਬੰਦੇ ਪੂਰੇ ਨਿਊਜ਼ੀਲੈਂਡ ਦੇ ਵਿੱਚ ਨਹੀਂ ਮਰੇ ਹੋਣੇ ਐਕਸੀਡੈਂਟਾਂ ਨਾਲ। ਤੁਸੀਂ ਆਪ ਹੀ ਆਹ ਤੁਹਾਡੇ ਸਾਹਮਣੇ ਤਸਵੀਰਾਂ ਬੋਲਦੀਆਂ ਨੇ, ਮੇਰੇ ਕਹਿਣ ਨਾਲ ਕੁਛ ਨਹੀਂ ਹੈ। ਤੁਸੀਂ ਆਪ ਹੀ ਦੇਖ ਲਓ ਵੀ ਆਪਣੀ ਟ੍ਰੈਫਿਕ ਦੇ ਨਿਯਮ ਤੇ ਬਾਹਰਲੇ ਦੇਸ਼ਾਂ ਦੇ ਨਿਯਮਾਂ 'ਚ ਕਿੰਨਾ ਅੰਤਰ ਹੈ। ਆਪਣੇ ਫੋਰਸਾਂ ਹੀ ਫੋਰਸਾਂ ਇਕੱਠੀਆਂ, ਲੋਕਾਂ ਨੂੰ ਕੁੱਟਣ ਵਾਸਤੇ ਇੰਨੀ ਪੁਲਿਸ ਪਤਾ ਨਹੀਂ ਕਿੱਥੋਂ ਆ ਜਾਂਦੀ ਹੈ, ਪਰ ਟ੍ਰੈਫਿਕ ਰੂਲਾਂ ਵਾਸਤੇ ਸਭ ਕੁਛ ਖਾਲੀ ਹੈ। ਥਾਣਿਆਂ 'ਚ ਪੁਲਿਸ ਨਹੀਂ ਤੇ ਇਨਸਾਨੀਅਤ ਜ਼ਿੰਦਗੀ ਦੀ ਕੋਈ ਕੀਮਤ ਨਹੀਂ। ਕੁੱਤੇ ਨਾਲੋਂ ਵੀ ਮਾੜੀ ਜ਼ਿੰਦਗੀ ਹੈ ਇੱਥੇ। ਜਦੋਂ ਬੰਦਾ ਮਰ ਜਾਂਦਾ ਹੈ, 2-4 ਦਿਨ ਯਾਦ ਰੱਖਦੇ ਨੇ। ਆਹ ਪੰਜਾਬ ਪੁਲਿਸ ਦੀ ਹੋਣ।